ਸੂਬਾ ਸਰਕਾਰ ਵੱਲੋਂ ਜਾਰੀ ਕੀਤੇ ਆਦੇਸ਼ਾਂ ਦੇ ਚਲਦਿਆਂ ਸਕੂਲਾਂ ਦੇ ਵਿੱਚ 2 ਘੰਟਿਆਂ ਲਈ ਸ਼ਹੀਦੀ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਆਯੋਜਿਤ ਕੀਤੇ ਗਏ ਜਿਸ ਦੇ ਚਲਦਿਆਂ ਲੁਧਿਆਣਾ ਦੇ ਸਰਕਾਰੀ ਹਾਈ ਸਕੂਲ ਜਵੱਦੀ ਵਿਕੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਦਿਹਾੜਾ ਮਨਾਇਆ ਗਿਆ ਜਿਸ ਦੌਰਾਨ ਅਧਿਆਪਕਾਂ ਨੇ ਬੱਚਿਆਂ ਨੂੰ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਅਤੇ ਇਸ ਤੋਂ ਇਲਾਵਾ ਉਹਨਾਂ ਕਿਆ ਕਿ ਬੱਚਿਆਂ ਨੇ ਵੀ ਪਹਿਲਾਂ ਇਹਨਾ ਛੋਟੇ ਬੱਚਿਆਂ ਨੂੰ ਜਿੱਥੇ ਸ਼ਰਧਾਂਜਲੀ ਦਿੱਤੀ ਹੈ ਤਾਂ ਉੱਥੇ ਹੀ ਮਾਤਾ ਗੁਜਰੀ ਜੀ ਵੱਲੋਂ ਸਮਰਪਿਤ ਕਵਿਤਾਵਾਂ ਤੇ ਗੀਤ ਵੀ ਗਾਏ ਨੇ ਮੇਰਾ ਨਾਮ ਅਰਸ਼ਦੀਪ ਕੌਰ ਹੈ ਮੈਂ ਸਰਕਾਰੀ ਹਾਈ ਸਕੂਲ ਜਵਦੀ ਲੁਧਿਆਣੇ ਵਿੱਚ ਹਾਂ ਮੈਂ 10ਵੀਂ ਜਮਾਤ ਦੀ ਵਿਦਿਆਰਥਣਾਂ ਅੱਜ ਮੈਂ ਤੁਹਾਡੇ ਸਾਹਮਣੇ ਵੀਰਵਾਲ ਦਿਵਸ ਦੇ ਮੌਕੇ ਸਾਇਦ ਜਦਿਆਂ ਦੀ ਸ਼ਹੀਦੀ ਤੇ ਮਾਤਾ ਗੁਜਰੀ ਜੀ ਦੇ ਵਿਰਾਗਾਂ ਨੂੰ ਪ੍ਰਗਟ ਕਰਦੀ ਹੋਈ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਅੱਧੀ ਰਾਤੀ ਮਾ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ ਅੱਖੀਆਂ ਦੇ ਤਾਰਿਆਂ ਦਾ ਮੈਨੂੰ ਚਾਨਣਾ ਨਜ਼ਰ ਨਾ ਆਵੇ ਨੀ ਕੱਲ ਜਦੋਂ ਸੌਣ ਲੱਗੀ ਮੇਰੇ ਕੋਲ ਹੀਰਿਆਂ ਦੀ ਜੋੜੀ ਪਿੰਡਿਆਂ ਤੇ ਹੱਥ ਫੇਰ ਕੇ ਮੈਂ ਆਖਿਆ ਵੰਡੂਗੀ ਲੋੜੀ ਢਿੱਡ ਦਾ ਸੇਕ ਬੁਰਾ ਮਿੱਥੋ ਚੱਲਿਆ ਨਾ ਜਾਵੇ ਅੱਧੀ ਰਾਤੀ ਮਾ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ ਅੱਧੀ ਰਾਤੀ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ ਸੁਪਨਾ ਸੱਚ ਹੋ ਗਿਆ ਮੇਰੇ ਨਾਲ ਝਗੜ ਪਈ ਹੋਣੀ ਇੱਟ ਉੱਤੇ ਇੱਟ ਰੱਖ ਕੇ ਤੇਰੇ ਹੀਰਿਆਂ ਦੀ ਚਮਕ ਲੁਕਾਉਣੀ ਨੀ ਛਾਤੀ ਨਾਲ ਮੈ ਲਾ ਲੈ ਜੋ ਉਹ ਉਚਲੇ ਪਰਨਕਲਾਵੇ ਅੱਧੀ ਰਾਤੀ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ ਅੱਧੀ ਰਾਤੀ ਮਾਂ ਗੁਜਰੀ ਬੈਠੀ ਘੋੜੀਆਂ ਚੰਦਾਂ ਦੀਆਂ ਗਾਵੇ ਇੱਕ ਦਿਨ ਪੁੱਛਦੇ ਸੀ ਦਾਦੀ ਪਿਤਾ ਜੀ ਕੋਲ ਕੱਢ ਜਾਣਾ ਇੱਕ ਦਿਨ ਇੱਕ ਦਿਨ ਪੁੱਛਦੇ ਸੀ ਦਾਦੀ ਪਿਤਾ ਜੀ ਕੋਲ ਕੱ데 ਜਾਣਾ ਐਂਤ ਕੀ ਤਾ ਰੱਜ ਰੱਜ ਅਸੀਂ ਹੱਸ ਹੱਸ ਗੱਲ ਲੱਗ ਜਾਣਾ ਐਂ ਕੀ ਤਾ ਰੱਜ ਰੱਜ ਅਸੀਂ ਹੱਸ ਹੱਸ ਗੱਲ ਲੱਗ ਜਾਣਾ ਇੱਕ ਇੱਕ ਬੋਲ ਚੰਦਰਾਵੇ ਮੇਰੇ ਤੂ ਕਾਲਜੇ ਨੂੰ ਪਾਵੇ ਅੱਧੀ ਰਾਤੀ ਮਾਂ ਗੁਜਰੀ ਬੈਠੀ ਕੂੜੀਆਂ ਚੰਦਾਂ ਦੀਆਂ ਗਾਵੇ ਅੱਧੀ ਰਾਤੀ ਮਾਂ ਗੁਜਰੀ ਬੈਠੀ ਕੂੜੀਆਂ ਚੰਦਾਂ ਦੀਆਂ ਗਾਵੇ ਕੱਲ ਮੇਰੇ ਕੋਲ ਵੱਸਦੇ ਅੱਜ ਪਤਾ ਨਜ਼ਰ ਕਿਤੇ ਨਾ ਆਉਂਦੇ ਕੱਲ ਮੇਰੇ ਕੋਲ ਵੱਸਦੇ ਅੱਜ ਨਜ਼ਰ ਕਿਤੇ ਨਾ ਆਉਂਦੇ ਨਿੱਕੇ ਨਿੱਕੇ ਅਦਰੀ ਹੋਏ ਕਿਨੂੰ ਹੋਣਗੇ ਦਰਜ ਸੁਣਾ ਦੇ ਵੇ ਲੱਭਦੇ ਸਹੀ ਨੂਰਪੁਰੀ ਮੇਰੇ ਨੈਣਾ ਨੂੰ ਨੀਂਦ ਨਾ ਆਵੇ ਵੇ ਵੇ ਲੱਭਦੇ ਸਹੀ ਨੂਰਪੁਰੀ ਮੇਰੇ ਨੈਣਾ ਨੂੰ ਨੀਂਦ ਨਾ ਆਵੇ ਅੱਧੀ ਰਾਤੀ ਮਾਗੁਜਰੀ ਬੈਠੀ ਘੂੜੀਆਂ ਚੰਦਾਂ ਦੀਆਂ ਗਾਵੇ ਅੱਧੀ ਰਾਤੀ ਮਾਗੁਜਰੀ ਬੈਠੀ ਘੂੜੀਆਂ ਚੰਦਾਂ ਦੀਆਂ ਗਾਵੇ ਵਾਈਕੁ ਜੀ ਦਾ ਖਾਲਸਾ ਸ਼੍ਰੀ ਵਾਈਕੁ ਜੀ ਕੀ ਫਤਿਹ ਲక్ష్ਮੀ ਕਿਹਦੇ ਸਕੂਲ ਵਰਦੇ ਸਰਕਾਰੀ ਹਾਈ ਸਕੂਲ ਜਿਲਦ ਅੱਛਾ ਅੱਜ ਕੀ ਪ੍ਰੋਗਰਾਮ ਕੀ ਜਿਹੜਾ ਕੀਤਾ ਜਾ ਰਿਹਾ ਕੀ ਉਹ ਬਰਾਲਾ ਅੱਜ ਵੀਰਵਾਲ ਦਿਵਸ ਦੇ ਮੌਕੇ ਤੇ ਮੈਂ ਸਾਡੇ ਸਕੂਲ 'ਚ ਹਫਤਾ ਮਨਾਇਆ ਜਾ ਰਿਹਾ ਵਾ ਅੱਛਾ ਕਿਹੜਾ ਕੁਝ ਗੀਤ ਜਿਹੜਾ ਪੇਸ਼ ਕਰਨ ਜਾ ਰਹੇ ਹੋ ਮੈਂ ਜਿਹੜਾ ਗੀਤ ਪੇਸ਼ ਕਰਨ ਜਾ ਰਹੀ ਹਾਂ ਉਹਦਾ ਨਾਮ ਹੈ ਅਸਾਂ ਅੱਜ ਮੁੜ ਕੇ ਆਉਣਾ ਨਹੀਂ ਹਾਂ ਸੁਣਾਉਂਗੇ ਤੁਹਾਨੂੰ ਹਾਂਜੀ ਵੇੜਾ ਆ ਗਿਆ ਏ ਦਾਦੀ ਜੁਦਾਈ ਦਾ ਕਿ ਵੇ ਕੀ ਹੁਣਾ ਏ ਤੇ ਅੱਖੀਆਂ ਨੂੰ ਸਿਰ ਲਾਉਣਾ ਨਹੀਂ ਪੁੱਤੁਰ ਵਿਚੜਿਆ ਤੁਸੀਂ ਵੀ ਚੱਲੇ ਨਿਰਦਈਆਂ ਦੇ ਹੱਥ ਛੱਡ ਚੱਲੇ ਮੈਂ ਵੀ ਤੜਡੇ ਮਗਰੇ ਆਵਾਂ ਬਸ ਹੁਣ ਮੈਂ ਵੀ ਸੱਚ ਖੰਡ ਜਾਵਾਂ ਵੇਲਾ ਅੱਜ ਕੀ ਨਿਹਾਰੀਆਂ ਮੈਂ ਸੂਰਤਾਂ ਪਿਆਰੀਆਂ ਪਿਆਰ ਪਿਆਰੇ ਇਸ ਰਾਤ ਕੱਲ੍ਹ ਕੇ ਸਜਾਦਿਆਂ ਕੋਹਾਂ ਤੋਂ ਪਹਿਲਾਂ ਤੁਨੂੰ ਲਾਨ ਬਣਾ ਦੇਉ ਲਾਨ ਬਣਾ ਦੇਉ ਜਦੋਂ ਉੱਛੜਿਆ ਸੁ ਵੀਰਾ ਪੋੜੀਵੇ ਜਦੋਂ ਉੱਛੜਿਆ ਵੀਰਾ ਪੋੜੀਵੇ ਤੇਰੀ ਲਾਲ ਪਰਾਂ ਜੋੜੀ ਵੇ ਤੇਰੇ ਲਾਲ ਪਰਾਂ ਵਾਂਦੀ ਸੁਣਿਆ ਵੀਰਾ ਵੇ ਤੈਨੂੰ ਕੁੜੀ ਚੜੇ ਲਿਆ ਦਾਦੀ ਸਾਡੇ ਲਈ ਕਿਉਂ ਹੋਰੇ ਣਾਲੇ ਤੇਰੇ ਸਿੱਖਿਆਂ ਤੇ ਉਤਰੇ ਤੇਰੇ ਲਾਲ ਕਰਕੇ ਦੁਸਰਾਂ ਦੇ ਬਿਡਾ ਰੱਬ ਤੇ ਆਂਤਰੇ ਦਾਦੀ ਪਿਤਾਦਨ ਰੌਸ਼ਨ ਜਹਾਨ ਕਰੀ ਰੋਸ਼ਨ ਜਹਾਨ ਕਰੀ ਵੇਲਾ ਆ ਗਿਆ ਹੈ ਦਦੀ ਜੁਦਾਈ ਦਾ ਅਸਾਂ ਜੁ ਮੁੜ ਕੇ ਆਉਣਾ ਨਹੀਂ ਹਾਂਜੀ ਸਰ ਮੇਰਾ ਨਾਮ ਹੈਗਾ ਜੀ ਸੁਖਜੀਤ ਸਿੰਘ ਸਰਕਾਰੀ ਹਾਈ ਸਕੂਲ ਜਬੱਦੀ ਵਿਖੇ ਮੈਂ بطور ਅੰਗਰੇਜ਼ੀ ਅਧਿਆਪਕ ਅਧਿਆਪਨ ਦੀ ਸੇਵਾ ਨਿਭਾ ਰਿਹਾ ਹਾਂ ਜੀ ਤੇ ਅੱਜ ਜੋ ਅਸੀਂ ਇਹ ਸਮਾਗਮ ਕਰ ਰਹੇ ਹਾਂ ਜੀ ਉਹ ਪੰਜਾਬ ਸਰਕਾਰ ਦੇ ਹਦਾਇਤਾਂ ਦੇ ਅਨੁਸਾਰ ਜਿਵੇਂ ਕਿ ਆਪਾਂ ਵੈਸੇ ਵੀ ਆਪਾਂ ਨੂੰ ਸਭ ਨੂੰ ਪਤਾ ਕਿ 21 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਅਸੀਂ ਸ਼ਹੀਦੀ ਹਫ਼ਤਾ ਮਨਾ ਰਹੇ ਹਾਂ ਗੁਰੂ ਗਵਿੰਦ ਸਿੰਘ ਸਾਹਿਬ ਜੀਆ ਦੇ ਚਾਰ ਸਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਬਾਰੇ ਜੋ ਅਸੀਂ ਇੱਥੇ ਜਾਣਕਾਰੀ ਗਿਆਨ ਸਾਂਝਾ ਕਰ ਰਹੇ ਹਾਂ ਬੱਚਿਆਂ ਨੂੰ ਵੀ ਇਸ ਬਾਰੇ ਦੱਸ ਰਹੇ ਹਾਂ ਤਾਂ ਕਿ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਜੋ ਵੱਡੀਆਂ ਮੱਲਾਂ ਮਾਰੀਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸ਼ਹੀਦੀ ਨੂੰ ਪੈਲ ਰੱਖਦੇ ਹੋਏ ਧਰਮ ਨੂੰ ਮੁਖ ਰੱਖਦੇ ਹੋਏ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਬੱਚਿਆਂ ਨੂੰ ਇਸ ਤਰ੍ਹਾਂ ਸਮਝਾਇਆ ਜਾ ਰਿਹਾ ਹੈ ਤਾਂ ਕਿ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਜ਼ੁਲਮ ਦਾ ਟੱਕਰਾ ਕਰਦੇ ਹੋਏ ਵੈਰੀ ਦੇ ਸਾਹਮਣੇ ਝੁਕਣਾ ਨਾ ਪਸੰਦ ਕਰਕੇ ਜਾਨ ਗਵਾਉਣ ਨੂੰ ਪਹਿਲ ਦਿੱਤੀ ਉਸੇ ਤਰ੍ਹਾਂ ਇਹ ਵੀ ਆਪਣੇ ਦੇਸ਼ ਕੌਮ ਦੀ ਖਾਤਰ ਆਉਣ ਵਾਲੇ ਸਮੇਂ ਦੇ ਵਿੱਚ ਅਜੇਹੀਆਂ ਮੱਲਾ ਮਾਰ ਤੇ ਦੇਸ਼ ਦਾ ਨਾਮ ਉੱਚਾ ਕਰਨ ਤਾਂ ਨਾ ਕਿ ਬਦਨਾਮੀ ਵੱਲ ਲੈ ਕੇ ਜਾਣ ਸੋ ਇਸ ਤਰ੍ਹਾਂ ਦਾ ਸਮਾਗਮ ਜੋ ਪੰਜਾਬ ਸਰਕਾਰ ਦੇ ਦੇਸ਼ ਅਨੁਸਾਰ ਅਸੀਂ ਇਸ ਸਕੂਲ ਵਿੱਚ ਕਰ ਰਹੇ ਹਾਂ ਤਾਂ ਕਿ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਸਨੇਹੇ ਨੂੰ ਪੂਰੇ ਲੋਕਾਂ ਤੱਕ ਪੂਰੀ ਸੰਗਤ ਤੱਕ ਪਹੁੰਚਾ ਸਕੀਏ ਸਰ ਬੱਚੇ ਵੀ ਆਪਣਾ ਜਿਹੜਾ ਰੋਲ ਨਿਭਾ ਰਹੇ ਨੇ ਬੱਚੇ ਵੀ ਕੋਈ ਕਵਿਤਾਵਾਂ ਜਾਂ ਗੀਤ ਹਾਂਜੀ ਬਿਲਕੁਲ ਜੀ ਬਿਲਕੁਲ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਕਿ ਉਹ ਬਹੁਤ ਵਧੀਆ ਤਰੀਕੇ ਨਾਲ ਜਿਵੇਂ ਇਹਨਾਂ ਨੂੰ ਅਸੀਂ ਪਰਸੋਂ ਹੀ ਕਿਹਾ ਸੀ ਕੱਲ ਵੀ ਅਸੀਂ ਸਮਾਗਮ ਕਰਵਾ ਕੇ ਸਾਡੇ ਆਂ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਅੱਜ ਅਸੀਂ ਪੰਜਾਬ ਸਰਕਾਰ ਦੇ ਦੇਸ਼ਾ ਦੇ ਅਨੁਸਾਰ ਹੀ ਦਿਵਸ ਮਨਾ ਰਹੇ ਹਾਂ ਤਾਂ ਬੱਚੇ ਬਹੁਤ ਵਧੀਆ ਤਰੀਕੇ ਨਾਲ ਕਵਿਤਾਵਾਂ ਭਾਸ਼ਣ ਤੇ ਗੀਤ ਤੇ ਹੋਰ ਜੋ ਉਹਨਾਂ ਦੇ ਆਪਣੇ ਵੱਲਵਲੇ ਨੇ ਮੰਨਦੇ ਉਹ ਬਹੁਤ ਵਧੀਆ ਤਰੀਕੇ ਨਾਲ ਤਿਆਰ ਕਰਕੇ ਲੈ ਕੇ ਆਏ ਨੇ ਤੇ ਬੱਚੇ ਸਟੇਜ ਦੇ ਉੱਪਰ ਆਪਣੀ ਪਰਫਾਰਮੈਂਸ ਵੀ ਬਹੁਤ ਵਧੀਆ ਤਰੀਕੇ ਨਾਲ ਦੇ ਰਹੇ